ਸਰਕਾਰ ਭੜ ਗਈ ਸੀ ਤੁਸੀਂ ਮੈਨੂੰ 19 ਕਿ ਕੀ ਹੋ ਗਈ ਐ ਇਸ ਕਰਕੇ ਮੈਂ ਹੁਣ ਤੁਹਾਡਾ ਮੁੰਡਾ ਨੌਕਰੀ ਨਹੀਂ ਲਵਾ ਸਕਦਾ ਤੁਹਾਡੀ ਮੈਂ ਸਰਕਰੀ ਬਣਾ ਸਕਦਾ ਤੁਹਾਡੇ ਮੈਂ ਫੈਕਟਰੀ ਨਹੀਂ ਲਾ ਸਕਦਾ ਤੁਹਾਡੇ ਮੈਂ ਕਾਰਖਾਨਾ ਨਹੀਂ ਲਾ ਸਕਦਾ ਇਹ ਬਹਾਨਾ ਹੋਊਗਾ ਵੀ ਭਾਈ ਨੁਕਸਾਨ ਹੋ ਗਿਆ ਅੱਜ ਕੋਈ ਬਹਾਨਾ ਨਾ ਦਿਓ ਸਰਦਾਰ ਸਾਹਿਬ ਸਾਰਾ ਪਿੰਡ ਇੱਕ ਮੋਰੀ ਚੋਂ ਨੰਗੋ ਇਸ ਵਾਰੀ ਅਮਿਤ ਸਿਆਗ ਨੂੰ ਮੌਕਾ ਦਿਓ ਸਰਕਾਰ ਉਹਨਾਂ ਦੀ ਆਉਣੀ ਐ ਜਿਹੜਾ ਕੋਈ ਹੋਰ ਕਿਸੇ ਪਾਰਟੀ ਨੂੰ ਵੀ ਵੋਟ ਪਾਉਣਾ ਉਹਨੂੰ ਵੀ ਜਾ ਕੇ ਕਹੋ ਅਗਲੀ ਵਾਰੀ ਕਹਾਂ ਅਸੀਂ ਤੁਹਾਡੇ ਮਗਰ ਪਾਵਾਂਗੇ ਜੇ ਇਹਨੇ ਕੰਮ ਨਾ ਕੀਤਾ ਤੇ ਜੇ ਕੰਮਾਂ ਨਾਲ ਨਵਾਤਾ ਤੇ ਕੰਮ ਕੀਤੇ ਪੂਰੇ ਫੈਕਟਰੀ ਲਾਈ ਕੋਈ ਹੋਰ ਕਾਰਖਾਨਾ ਲਾਇਆ ਫੇਰ ਅਗਲੀ ਵਾਰੀ ਅਮੀ ਸਿਆਦ ਨੂੰ ਜਿਤਾ ਦੇਵਾਂਗੇ ਨਹੀਂ ਜਮਾ ਨਹੀਂ ਰਾਜਾ ਵੜਿੰਗਾਉਂਦਾ ਨਾ ਪਏ ਪਰ ਐਪੀ ਐਪੀ ਕੰਦ ਤੇ ਲਿਖਿਆ ਪਿਆ ਕਿਸੇ ਰਿਕਸ਼ੇ ਵਾਲੇ ਨੂੰ ਪੁੱਛ ਲਓ ਮੇਰੇ ਭਰਾ ਨੂੰ ਡੇੜੀ ਵਾਲੇ ਨੂੰ ਪੁੱਛ ਲਓ ਸੱਟੇ ਵਾਲੇ ਨੂੰ ਪੁੱਛ ਲਓ ਉਹ ਕਹਿੰਦਾ ਕਾਂਗਰਸ ਆ ਗਈ ਨਹੀਂ 60 66 ਸੀਟਾਂ ਦੇ ਨਾਲ ਫਿਰ ਆਪਾਂ ਯਾਰ ਆਪਦੇ ਕੰਮ ਲੈਣੇ ਸਮਾਧੀ ਮੇਰੇ ਅੱਗੇ ਹੋਊਗਾ ਤਾਂ ਮੈਂ ਫੋਟੋ ਵੋਟ ਖਿੱਚ ਕੇ ਆਪਦੇ ਕੋਲੇ ਰੱਖੂਗਾ ਫੋਟੋ ਚੁੱਪਚੀਪੀ ਤੇ ਅੰਦਰ ਤੇ ਕੱਲ ਨੂੰ ਜਿਹੜੋ ਕੰਮ ਜਾਊਗਾ ਜਿਹਦੀ ਅੱਖ ਨਰਮ ਹੋਵੇ ਜਿਹੜਾ ਲਿਆਗਤ ਹੋਵੇ ਤੁਹਾਡੇ ਘਰੇ ਆਉਣਾ ਹੈ ਲੀਡਰ ਸ਼ਰੀਫ ਚਾਹੀਦਾ ਹੈ ਲੁੱਚਾ ਲੰਡਾ ਨਹੀਂ ਚਾਹੀਦਾ ਗੁੰਡਾ ਨਹੀਂ ਚਾਹੀਦਾ ਉਹ ਤੁਹਾਡੇ ਘਰੇ ਵੀ ਨੁਕਸਾਨ ਕਰੇਗਾ ਸ਼ਰੀਫ ਪਿਓ ਪੁੱਤ ਹੈ ਜਿਸ ਦੀ ਅੱਖ ਚ ਪਾਏ ਰੜਕਦੇ ਨਹੀਂ ਮੈਨੂੰ ਗੱਲ ਸੁਣਾਈ ਰਣਵਾ ਸਾਹਿਬ ਨੇ ਕਹਿੰਦੇ ਡਾਕਟਰ ਸਾਹਿਬ ਨੂੰ ਪਿਛਲੀ ਵਾਰੀ ਕੋਈ ਮੰਦਾ ਚੰਗਾ ਬੋਲ ਗਿਆ ਇੱਕ ਵਾਰੀ ਉਥੋਂ ਪੁਲਿਸ ਫੜਕੇ ਲੈ ਗਈ ਸ਼ਾਮ ਨੂੰ ਪਤਾ ਲੱਗਿਆ ਡਾਕਟਰ ਸਾਹਿਬ ਨੂੰ ਪਤਾ ਲੱਗਿਆ ਪੁਲਿਸ ਫੜਕੇ ਲੈ ਗਈ ਡਾਕਟਰ ਸਾਹਿਬ ਕਹਿੰਦੇ ਛਡਾਓ ਉਹ ਨਾਲ ਵਾਲੇ ਕਹਿੰਦੇ ਨਹੀਂ ਜੀ ਇਹਨੂੰ ਛਡਾਉਣਾ ਨਹੀਂ ਇਹਨਾਂ ਦਾ ਗੰਦਾ ਬੋਲਿਆ ਕਹਿੰਦੇ ਯਾਰ ਕੋਈ ਗੱਲ ਨਹੀਂ ਬੋਲ ਲਿਆ ਵਾ ਗੁੱਸਾ ਆਇਆ ਉਹ ਬੋਲ ਗਿਆ ਕਿ ਉਹ ਚੰਗਾ ਸੀਗਾ ਵੀ ਜਿਹੜਾ ਕੱਪੜੇ ਲਵਾ ਕੇ ਤੇ ਪੱਡੇ ਮਰਾਵੇ ਮਗਰਲੇ ਪਾਸੇ ਦੱਸੋ ਬਾਈ ਦੱਸੋ ਆ ਫਿਰ ਘੈਂਡ ਬਣਾ ਲੋ ਸਾਨੂੰ شریف ਬੰਦਾ ਚਾਹੀਦਾ ਸੋ ਇਹ شریف ਵੀ ਆ ਪੜ੍ਹੇ ਲਿਖੇ ਵੀ ਆ ਪੇਟ ਦੇ ਰੱਜੇ ਵੀ ਆ ਭੁੱਖੇ ਨਹੀਂ ਐ ਤੇ ਸਰਕਾਰ ਵੀ ਆ ਸਕਦੀ ਐ ਤੇ ਤੁਹਾਡੇ ਕੰਮ ਵੀ ਕਾਬਲ ਵਿਅਕਤੀ ਬਣ ਕੇ ਕਰ ਸਕਦਾ ਹੈ ਵਿਧਾਨ ਸਭਾ ਚ ਪਹਿਲੇ ਨੰਬਰ ਕਾਰਗੁਜ਼ਾਰੀ ਦਾ ਇਹਨੂੰ ਉੱਥੇ ਸਨਮਾਨਿਤ ਕੀਤਾ ਕਿ ਬੈਸਟ ਜਿਹੜਾ ਨੰਬਰ 1 ਵਧਾਇਕ ਹੈ ਜਿਹਨੇ ਵਧਾਨ ਕਾਰਜੋਮਾਨ ਪਾਪਾ ਕੁੜੀ ਮੁੰਡੇ ਦਾ ਰਿਸ਼ਤਾ ਕਰਦੇ ਆ ਯਾਰ ਕਿੱਥੇ ਕਰਦੇ ਆ ਜਮਾ ਮਲੰਗਦੇ ਵੀ ਜਿਹੜਾ ਤੜਕੇ ਮੁੱਛਾ ਘੜਾ ਕੇ ਚੜਾ ਕੇ ਤੇ ਗੇਟ ਤੇ ਖੜਾ ਲੋਕਾਂ ਨੂੰ ਗਾਲਾਂ ਕੱਢੀ ਜਾਵੇ ਨੰਗਦੇ ਨੂੰ ਬੋਲੋ ਅਸੀਂ ਚੰਗੇ ਬੰਦੇ ਬਣੇ ਕੀ ਸ਼ਰੀਫ ਹੋਵੇ ਕੁੜੀ ਨੂੰ ਤੰਗ ਨਾ ਕਰੇ ਵਾਲੇ ਨੂੰ ਆਖਿਆ ਮੈਂ ਕਿਹਾ ਜੇ ਇਹ ਜਿੱਤਦਾ ਹੈ ਤਾਂ ਯਾਰ ਆਪਣੇ ਕਾਂਗਰਸੀ ਵੀ ਇਹਨੂੰ ਵੋਟਾਂ ਪਾ ਦਿਓ ਜੇ ਜਿੱਤਦਾ ਜੇ ਜਿੱਤਦਾ લાલાਕੇ ਪੁਲਸ ਨੇ ਡੰਗਾ ਮਾਰੀਆਂ ਹੁਣ ਕਿਸਾਨ ਅੰਦੋਲਨ ਦੇ ਵਿੱਚ ਤੇ ਇਹਨਾਂ ਨੇ ਅਸਤੀਫਾ ਨਾ ਦਿੱਤਾ ਆਵੇ ਤੇ ਅੱਜ ਕਿਸਾਨ ਉਹਨਾਂ ਨੂੰ ਵੋਟਾਂ ਪਾਉਣ ਇਹ ਬਾਈ ਜੀ ਫਿਰ ਉਹਨਾਂ ਦਾ ਕਸੂਰ ਨਹੀਂ ਕਿਸਾਨਾਂ ਦਾ ਕਸੂਰ ਹੈ ਜਿਹੜਾ ਬੰਦਾ ਭਾਜਪਾ ਦਾ ਸਾਥੀ ਰਿਹਾ ਤੇ ਜਿਹਨੇ ਮਲਾਈ ਮਲਾਈ ਖਾ ਲਈ ਤੇ ਹੁਣ ਇੱਧਰ ਮੇਰੇ ਕਹਿਣ ਦਾ ਮਤਲਬ ਜਿਹੜਾ ਭਾਜਪਾ ਨੂੰ ਵੋਟ ਪਾਉਂਦਾ ਉਹ ਕਿਸਾਨ ਹੀ ਨਹੀਂ ਅਮਿਤ ਨੂੰ ਜੇ ਕੋਈ ਅਮਿਤ ਨਾਲ ਗੁੱਸੇ ਹੈ ਨਾ ਵੈਸੇ ਤਾਂ ਅਮਿਤ ਨੂੰ ਵੋਟਾਂ ਪਾਓ ਜੇ ਕੋਈ ਅਮਿਤ ਨਾਲ ਗੁੱਸੇ ਹੈ ਨਾ ਨਰਾਜ ਹੋ ਗਿਆ ਪਰ ਇਹ ਨੋਟਾ ਦਾ ਬਟਨ ਨਪਿਓ ਪਰ ਭਾਜਪਾ ਨੂੰ ਜਿਹੜਾ ਵੋਟ ਪਾਉਂਦਾ ਉਹ ਉਹ ਕਿਸਾਨ ਹੀ ਮੋਦੀ ਨੇ 700 ਪਰਿਵਾਰ ਮਾਰਿਆ 700 ਜੀ ਸਾਡੇ ਪੰਜਾਬ ਦਾ ਹਰਿਆਣੇ ਦਾ ਅੱਡ ਤੁਹਾਨੂੰ ਹਾਰ ਜੇਤ ਤੇ ਸੌਣ ਭਾਦੋਨੀਆ ਰਾਤਾਂ ਦੇ ਵਿੱਚ ਉਥੇ ਟੈਂਟ ਲਾ ਕੇ ਬੈਠਾ ਰਿਹਾ ਪੰਜਾਬ ਦਾ ਕਿਸਾਨ ਤੇ ਅੱਜ ਯਾਰ ਫੁੱਲ ਦਾ ਝੰਡਾ ਲੱਗਿਆ ਹੋਵੇ ਪਿੰਡ ਤੇ ਉਸ ਕਿਸਾਨ ਦੇ ਘਰ ਤੇ ਮੈਨੂੰ ਲੱਗਦਾ ਸਾਰੇ ਜਾਣੇ ਜਾ ਕੇ ਉਸ ਬੰਦੇ ਨੂੰ ਕਹੋ ਵੀ ਆ ਫੁੱਲ ਵੀ ਭਾਜਪਾ ਨੂੰ ਵੋਟ ਨਹੀਂ ਪਾਉਣੀ ਆ ਯਾਰ ਪੰਜਾਬੀਆਂ ਨੇ ਇਸ ਤੇ ਲਿਆਤਾ ਸਾਡੇ ਪੰਜਾਬ ਵਾਲਿਆਂ ਨੇ ਅੱਗੇ ਸਣੀ ਦੇ ਉਹ ਜਿੱਤ ਜਾਂਦਾ ਸੀ ਭਾਜਪਾ ਦਾ ਇੱਕ ਅੱਧਾ ਐਮਪੀ ਜਿੱਤ ਜਾਂਦਾ ਸੀ 250 13 ਸੀਟਾਂ ਪੰਜਾਬ 'ਚ ਐਤਕੀ ਕਿਸਾਨਾਂ ਨੇ ਕਿਹਾ ਉਹ ਬਈ ਹੈਲੋ ਚੁੱਪ ਚੁੱਪ 26 ਸਾਲਾਂ ਚ ਪਹਿਲੀ ਵਾਰੀ ਭਾਜ ਪੜਾ ਖਾਤਾ ਨਹੀਂ ਖੁੱਲਣ ਦਿੱਤਾ ਪਾਰਲੀਮੈਂਟ ਦੇ ਵਿੱਚ ਪੰਜਾਬ ਉਹ ਪੰਜਾਬ ਵਾਲੇ ਕਿਸਾਨ ਹਿੱਕ ਚ ਰੱਖਦੇ ਆ ਮਿਰਿੰਦਰ ਮੋਦੀ ਦੀ ਆ ਖੜ ਕੇ ਉਹ ਦੋਵੇਂ ਅਮਿਤ ਸ਼ਾਹ ਤੇ ਮੋਦੀ ਗੱਲ ਕਰਦੇ ਇੱਕ ਵੀ ਨਹੀਂ ਆਈ ਉਹ ਕਰਨਾ ਇੱਕ ਵੀ ਨਹੀਂ ਇਹਦਾ ਹੀ ਠੋਕਣਗੇ ਤੇ ਹੁਣ ਤੁਸੀਂ ਫਿਰ ਕਿਹੜਾ ਕਿਸਾਨ ਆ ਯਾਰ ਤੁਹਾਡੇ ਚੋਂ ਜਿਹੜਾ ਬੰਦਾ ਭੱਜ-ਪਾਦਾ ਹੀ ਝੰਡਾ ਲਾ ਕੇ ਉਹਨੂੰ ਵੋਟਾਂ ਪਾਈ ਦਿੰਦਾ ਉਹ ਕਿਸਾਨ ਨਹੀਂ ਜੇ ਗੁੱਸੇ ਉਹ ਨਾ ਪਾਉਣੇ ਪਰ ਫੁੱਲ ਨੂੰ ਨਹੀਂ ਵੋਟ ਪਾਉਂਦੇ ਕਿਸਾਨ ਇਸ ਗੱਲ ਦਾ ਧਿਆਨ ਰੱਖਣਾ ਸਾਨੂੰ ਬਰਬਾਦੀ ਦੇ ਕੰਢੇ ਤੇ ਤਾਂ ਰਾਹੁਲ ਗਾਂਧੀ ਨੇ ਕਿਹਾ ਮੈਂ ਦੇਊਗਾ ਲੀਗਲ ਗਰੰਟੀ ਇਸ ਵਾਰੀ ਲੋਕ ਸਭਾ ਚ ਬੋਲਿਆ ਅਸੀਂ ਕਿਸਾਨੀ ਅੰਦੋਲਨ ਦੇ ਸਾਰੇ ਲੋਕਾਂ ਨੂੰ ਲਾਇਆ ਪਹਿਲਾਂ ਵੀ ਐਮਐਸਪੀ 1968 ਦੇ ਵਿੱਚ ਕਾਂਗਰਸ ਨੇ ਦਿੱਤੀ ਸੀ ਸੋ ਇਨਾ ਲੋਕਾਂ ਨੂੰ ਭਜਾਉਣਾ ਹੈ ਮੇਰਾ ਦਿਲ ਤਾਂ ਕਰਦਾ ਵੀ ਗੱਲਾਂ ਬਾਤਾਂ ਤੁਹਾਡੇ ਨਾਲ ਹੋਰ ਕਰਾਂ ਪਰ ਸਮਾਂ ਆਜ਼ਾਦ ਦੀ ਜ਼ਿੰਦਾ ਯਾਰ ਬਾਕੀ ਜਿੰਨਾ ਲੋਕਾਂ ਦੇ ਮਗਰ ਤੁਸੀਂ ਪਰੇ ਮੇਰਾ ਵੇਲਾ ਬਦਲ ਗਿਆ ਮਿੱਤਰੋ ਉੱਥੇ ਬਾਦਲ ਵਾਲਿਆਂ ਦਾ ਕੰਮ ਹੋ ਗਿਆ ਤੁਹਾਡੀ ਕਿਰਪਾ ਨਾਲ ਅਸੀਂ ਕੀਤਾ ਮੈਂ ਪਿਛਲੀ ਵਾਰੀ ਕਿਹਾ ਸੀ ਸਾਰੇ ਬਾਦਲ ਮਾੰਗਦੇ ਹੋ ਲੋਕਾਂ ਨੇ ਮਾੰਗਦੇ ਚੌੜ ਚੌੜ ਯਾਰ ਤੇ ਮੈਂ ਇਹ ਚਟਾਲਾ ਦਾ ਫਿਰ ਇਹ ਨਹੀਂ ਆਉਂਦਾ ਮਾੜਾ ਮੋਟਾ ਪਰ ਹੈ ਸਿਆਗ ਪਤੰਦਰਾ ਤੂੰ ਚਟਾਲੇ ਨਾਲ ਵਾਲੇ ਪਿੰਡ ਜਾਂ ਪੈਂਦਾ ਇਹਨਾਂ ਤੇਜਾ ਤੇਜਾ ਸੋ ਮੇਰੇ ਕਹਿਣ ਦਾ ਮਤਲਬ ਹੈ ਮੈਂ ਕਿਸੇ ਨੂੰ ਯਾਰ ਮਾਰਾ ਨਹੀਂ ਕਹਿੰਦਾ ਪਰ ਮੇਰੇ ਕਹਿਣ ਦਾ ਮਤਲਬ ਇਹ ਹੈ ਯਾਰ ਹੁਣ ਸਦਾ ਇੱਕ ਹੀ ਯਾਰ ਯਾਰ ਕਿਦੋਂ ਸਾਡੀ ਵਾਰੀ ਆਊਗੀ ਮੈਂ ਤਾਂ ਇਸ ਕਿਹਾਤਾ ਗਿੱਦੜਵੇ ਦੇ ਲੋਕਾਂ ਨੇ ਲੁਧਿਆਣੇ ਦੇ ਲੋਕਾਂ ਨੇ ਯਾਰ ਵੱਡੇ ਵੱਡੇ ਰਜਵਾੜੇ ਤੁਹਾਡੇ ਭਰਾੜੇ ਹਰਾਏ ਜਿਨ੍ਹਾਂ ਨਾਲ ਜਦੋਂ ਮੱਥਾ ਐਤਕੀਦਾ ਹੁਣ ਲੋਕਾਂ ਨੂੰ ਪਤਾ ਹੋ ਗਿਆ ਆ ਜਿਹੜਾ ਪੀਪਾ ਮੰਤਰੀ ਹੈ ਰਲ ਗਿਆ ਸੀ ਸੁਖਬੀਰ ਨਾ ਨਹੀਂ ਮੈਂ ਉਦੋਂ ਵੀ ਅਰ ਸਿਮਰਤੂ ਹਰਾ ਦਿੰਦਾ ਜਦੋਂ ਬਠਿੰਡੇ ਉਹ ਲੜਿਆ ਸੀ ਚਾਰ ਵਾਰੀ ਜਿੱਤ ਗਿਆ ਤੁਹਾਡਾ ਮੁੰਡਾ ਤਿੰਨ ਵਾਰੀ ਐਮਐਲਏ ਤੇ ਇੱਕ ਵਾਰੀ ਐਮਪੀ 46 ਸਾਲਾਂ ਦੀ ਉਮਰ ਚ ਕਾਂਗਰਸ ਦੇ ਪ੍ਰਧਾਨ ਹੈ ਇਹ ਕਿਉਂ ਜਿੱਤਦਾ ਹੈ ਮੇਰਾ ਪਿਓ ਸਰਪੰਚ ਵੀ ਨਹੀਂ ਰਿਹਾ ਮੇਰਾ ਪਿਓ ਮੈਂਬਰ ਪੰਚਾਇਤ ਵੀ ਨਹੀਂ ਰਿਹਾ ਇਹ ਨੀਤਾਂ ਨੂੰ ਮਰਾਦਾ ਹੈ ਅਸੀਂ ਜਿਹੜਾ ਬੰਦਾ ਆਉਂਦਾ ਉਹਨੂੰ ਸਿਰ ਤੇ ਬਾਉਣੀ ਆਪਦੇ ਵੀ ਸਾਡਾ ਪਿੰਡੋਂ ਬੰਦਾ ਆ ਗਿਆ ਇਹਨਾਂ ਨੇ ਸਾਨੂੰ ਕਾਜੂ ਬਦਾਮ ਖਵਾ ਕੇ ਬੁੱਟਾ ਪਾਉਂਦੇ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕੋਈ ਬਹਾਨਾ ਨਹੀਂ ਦੇਣਾ ਅਮਿਤ ਸਿਆਗ ਨੂੰ ਆਹਾ ਮੌਕਾ ਇੱਕ ਵਾਰੀ ਪੀਪਾ ਭਰ ਕੇ ਦਿਲ ਖੋਲ ਕੇ ਬੁੱਟਾ ਪਾ ਦਿਓ ਜੇ ਕਾਮਨਾ ਹੋਇਆ ਜੇ ਸਾਡੇ ਮੁੰਡੇ ਨਾਲ ਲੱਗੇ ਜੇ ਫੈਕਟਰੀ ਨਾਲ ਕੋਈ ਇੱਥੇ ਆਈ ਸੜਕਾਂ ਗਲੀਆਂ ਸਾਡੀਆਂ ਨਾ ਬਣੀਆਂ ਨਾ ਪਾਇਓਗਲੀ ਅਰੇ ਮੈਂ ਵੀ ਕਹਿ ਨਹੀਂ ਆਉਂਦਾ ਸੋ ਬਿਨਾਂ ਔਰ ਸੱਚੇ ਪਾਕਸ਼ਾਦੀ ਕਿਰਪਾ ਨਾਲ ਹੁੱਡਿਆਂ ਨਾਲ ਵੀ ਲਿਆ ਜਾਏ ਕੁਮਾਰੀ ਸ਼ਰਜਾ ਨਾਲ ਵੀ ਲਿਆ ਜਾਏ ਤੇ ਮਾੜੀ-ਮੁੱਡੀ ਰਾਜੇ ਬਣੇਗੇ ਨਾਲ ਵੀ ਹੈਗੀ ਹੈ ਤੱਕਾ ਟੁੱਕਾ ਲਾ ਕੇ ਖਿੱਚ ਕੇ ਗੱਡੀ ਗੁੱਡੀ ਚੰਡੀ ਚੁੰਡੀ ਲਵਾ ਲਾ ਦੇਖਿਆ ਖਵਾ ਕੇ ਸਾਰੇ ਜਣੇ ਤੇ ਸਾਰਾ ਗੰਫਤ ਸਿੱਪਰ ਪਾ ਕਰ ਦਿਓ ਤੁਹਾਡਾ ਧੰਨਵਾਦ ਢਾਈ ਤਿੰਨ ਘੰਟੇ ਲੇਟ ਹੈ ਅਗਲੇ ਪੈਣਾ ਦੀਆਂ ਗਾਲਾਂ ਕੱਢੀ ਜਾਂਦੇ ਜਿਹੜੇ ਅਗਲੇ ਪਿੰਡ ਹੈ ਨੇਚਰਲੀ ਅਗਲਾ ਕੱਢਦੇ ਹੀ ਗਾਲ ਅਗਲਾ ਕਹਿੰਦਾ ਯਾਰ 3 ਘੰਟੇ ਹੋ ਗਏ ਫਾਈਟਾਂਗੇ ਪਏ ਸੋ ਮਾਫੀ ਫੇਰ ਆਵਾਂਗੇ ਜਿਤੋਂ ਕੇ ਬਾਅਦ ਫੇਰ ਥੋੜਾ ਧਰਮਾਤ ਕਰਨਾ ਵਾਂਗੇ ਇੱਕ ਇੱਕ ਵੋਟ 5 ਤਰੀਕ ਨੂੰ ਪੰਜੇ ਦਾ ਬਟਨ ਦਬਾ ਕੇ ਅਮਿਸ ਸਾਹਿਬ ਨੂੰ ਜਿਤਾ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ